Back to another vlog. So ਦੇਖੋ ਦੇਖੋ ਦੇਖੋ,
ਅੱਜ ਇਹ ਚੱਲਿਆ ਜਾਗੋ ਤੇ, ਮੈਂ ਨਹੀਂ ਚੱਲੀ।
ਜਾਗੋ ਜਾਗੋ ਦਾ ਟਾਈਮ ਆ ਚੁੱਕਿਆ, ਚੱਲਿਆ ਜਾਗੋ ਤੇ। ਇੱਕ ਹੋਰ ਜਾਗੋ ਆ ਗਈ ਆਪਾਂ ਨੂੰ, ਸਰਪੰਚਾਂ ਦੀ ਜਾਗੋ ਆਈ ਆ। ਕਿੱਲੇ ਚ ਟੈਂਟ ਆ ਨਾ, ਵਿਚਾਰੀ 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 ਇਹਨੂੰ ਨਹੀਂ ਲੈ ਕੇ ਚੱਲੇ ਯਾਰ।
ਉਹ ਸਾਡੇ ਸਕੂਲ ਦੇ ਪਿੱਛੇ ਇਹ ਕਿੱਲੇ ਚ ਟੈਂਟ ਲੱਗਿਆ ਹੋਇਆ। ਨਹੀਂ ਯਾਰ, ਮੇਰਾ ਪੇਪਰ ਹੈ, ਮੈਂ ਪੜ੍ਹਨਾ ਮੈਂ ਪੜ੍ਹਨਾ, ਮੇਰਾ ਪੇਪਰ ਹੈ।
ਹਾਂ, ਪੜਨ ਤੇ ਸੋ ਆਪਾਂ ਜਾਗੋ ਤੇ ਜਾਣ ਲਈ ਤਿਆਰ ਆ। ਬਾ ਹੁਣ ਸਿੱਧੇ ਘਰੇ ਹੀ ਮਿਲਦੇ ਆ ਜਾ ਕੇ, ਤਿਆਰ ਤੂਰ ਹੋ ਗਏ। ਉਹ ਮੁੰਡਿਆਂ ਨੂੰ ਕੀ ਆ, ਪੰਜਾਬੀਆਂ ਨੂੰ ਕੁੜਤਾ ਪਜਾਮਾ ਪਾਓ, ਤਿਆਰ ਹੋ ਜਾਓ। ਆਹ ਦੇਖੋ,
ਓਕੇ ਮੱਲੀ, ਬਾਏ।
Bye bye. ਸੋ ਬਾ ਮੋਟਰਸਾਈਕਲ ਦੇ ਨੇ, ਪਤਾ ਨਹੀਂ ਗੱਲ ਤੇ ਜਾਂਦੇ ਆ ਤੇ ਹਾਂ ਜਾਗੋ ਹੰਗਾ ਤੇ ਪੂਰਾ ਟੌਪ ਕਲਾਸ ਸਰਪੰਚਾਂ ਦੀ ਜਾਗੋ ਦਿਖਾਉਂਦੇ ਆ ਅੱਜ। ਉਹ ਤੁਰੇ ਅਸੀਂ ਪਈ ਜਾਂਦੇ ਆ ਤੇ ਬਹੁਤ ਘੈਂਟ ਟੈਂਟ ਲੱਗਿਆ ਹੋਇਆ, ਕਿੱਲੇ 'ਚ ਟੈਂਟ ਲਾਇਆ, ਕਿੱਲੇ ਡੇਢ ਕਿੱਲੇ 'ਚ ਪੈਲਸ ਹੀ ਬਣਾ ਛੱਡਿਆ ਘਰੇ ਤਾਂ। ਸੋ ਅੱਗੇ ਦਿਖਾਉਂਦੇ ਆ ਤੁਹਾਨੂੰ, ਬਣੇ ਰਹੋ ਵੀਡੀਓ 'ਚ।
ਘਰੇ ਘਰੇ ਦੇਖਣ, ਘਰੇ ਸੋਹਣੀ ਹੁੰਦੀ ਹੈ ਚਾਚਾ।
ਆ ਲਈਏ ਡੀਜੇ ਵੈਬ।
ਤੇ ਜੀਜਾ ਜੀ ਲੱਗਦੇ ਨੇ। ਪੁਸ਼ਪਿੰਦਰ ਦੇ ਡੈਡੀ ਜੀ ਵੱਲੋਂ ਗਿਆਰਾਂ ਸੌ ਦਾ ਇਨਾਮ ਆਇਆ ਗਿੱਧੇ ਵਾਲੀ ਪਾਰਟੀ ਨੂੰ, ਸਪੈਸ਼ਲ ਤੌਰ ਤੇ ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਮੈਲਬੌਰਨ ਤੋਂ ਆਇਆ ਸੀ। ਇਹ ਸਾਡਾ ਬੰਦਾ ਬਹੁਤ ਘੈਂਟ ਹੈ। ਆ ਜਾ।
ਪੈਣਗੀਆਂ ਅੱਡੀ ਬੱਜੇ ਤੇ ਧਮਕਾਂ ਪੈਣਗੀਆਂ ਵੇ।
ਅੱਡੀ ਵੱਜੇ ਤੇ ਧਮਕਾਂ ਪੈਣਗੀਆਂ।
ਅੱਡੀ ਵੱਜੇ ਤਾਂ ਧਮਕਾਂ ਪੈਣਗੀਆਂ।
ਅੱਡੀ ਵੱਜੇ ਤੇ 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 ਧਮਕਾਂ ਪੈਣ।
ਕਹਿੰਦੇ ਤੇਜ਼ ਬਾਜ ਨਾ ਪੱਕਦੇ ਗੁਲਗੁਲੇ, ਤੇਜ਼ ਬਾਜ ਨਾ ਓਏ ਪੱਕਦੇ ਗੁਲਗੁਲੇ ਵੇਖ ਲਿਆ ਆਜ਼ਮਾ ਕੇ, ਬਈ ਭੱਜੀ ਜਾਂਦੀ ਚੜ ਗਈ ਪੀਂਘ ਤੇ।
ਬੱਲੇ ਬੱਲੇ ਬੱਲੇ।
ਓਏ ਭੱਜੀ ਜਾਂਦੀ ਚੜ ਗਈ ਪੀਂਘ ਤੇ, ਡਿੱਗ ਪਈ ਹੁਲਾਰਾ ਖਾ ਕੇ, ਉਹ ਡਿੱਗ ਪਈ ਹੁਲਾਰਾ।
ਨਾਲ ਬਣਾ ਕੇ ਬੋਝੀ ਵੇ ਜੀ।
ਵੇ ਜੀਜਾ ਘਰ ਦੀ ਨਾਰ ਬਣਾ ਕੇ ਬੋਝੀ ਵੇ ਜੀਜਾ।
ਵੇ ਜੀਜਾ ਘਰ ਦੀ ਨਾਰ ਬਣਾ ਕੇ ਬੋਝੀ ਵੇ।
ਬਗਲੇ ਦੇ ਖੰਮ ਚਿੱਟੇ ਸੁਣੀ ਦੇ, ਬਗਲੇ ਦੇ ਖੰਮ ਉਹ ਚਿੱਟੇ ਸੁਣੀ ਦੇ, ਕੋਸਮੀ ਦੀ ਕਾਲੀ, ਉਹ ਕੋਸਮੀ ਦੀ ਕਾਲੀ, ਖੁੱਲ ਕੇ ਦੇ ਗੇੜਾ, ਉਹ ਖੁੱਲ ਕੇ ਦੇ ਗੇੜਾ, ਦੇ ਗੇੜਾ, ਮੈਂ ਜੀਜਾ ਤੂੰ ਸਾਲੀ, ਖੁੱਲ ਕੇ ਦੇ। ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਸ਼ਗਨਾਂ ਦੇ।
ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ ਨੀ ਇਹ ਦਿਨ ਸ਼ਗਨਾਂ ਦੇ।
ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਸ਼ਗਨਾਂ ਦੇ।
ਓ ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ ਨੀ ਇਹ ਦਿਨ ਸ਼ਗਨਾਂ ਦੇ।
ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਸ਼ਗਨਾਂ ਦੇ।
ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ ਨੀ ਇਹ ਦਿਨ ਸ਼ਗਨਾਂ ਦੇ।
ਸ਼ਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਸ਼ਗਨਾਂ ਦੇ।
ਉਹ ਕਹਿੰਦੇ ਲੋਕਾਂ ਦੇ ਵੀਰ ਤਾਂ ਦੋ ਦੋ ਕੁੜੀਆਂ।
ਲੋਕਾਂ ਦੇ ਵੀਰ ਤਾਂ ਦੋ ਦੋ ਕੁੜੀਆਂ।
ਓ ਲੋਕਾਂ ਦੇ ਵੀਰ ਤਾਂ ਦੋ ਦੋ ਕੁੜੀਆਂ।
ਲੋਕਾਂ ਦੇ ਵੀਰ ਤਾਂ ਦੋ ਦੋ ਕੁੜੀ।
ਓ ਵੀਰੋ ਬੇਬਾ ਕੱਲਾ ਮੱਝਾਂ ਚਾਰਦਾ।
ਭੱਜੋ ਵੀ ਰੋਵੇ ਬਾਪੂ ਕੱਲਾ ਮੱਝਾਂ ਚਾਰਦਾ।
ਭੱਜੋ ਵੀਰੋ ਪੇ ਬਾਪੂ ਕੱਲਾ ਮੱਝਾਂ ਚਾਰਦਾ।
ਭੱਜੋ ਵੀ ਰੋਵੇ ਬਾਪੂ ਕੱਲਾ ਮੱਝਾਂ।
ਭੈਣਾਂ ਵਰਗਾ ਸਾਕ ਨਾ ਕੋਈ, ਭੈਣਾਂ ਵਰਗਾ ਸਾਕ ਨਾ ਕੋਈ, ਬੇਰੁੱਸ ਕੇ ਨਾ ਬੈਠੀ ਵੀਰ ਨਾ।
ਭੈਣਾਂ ਵਰਗਾ ਸਾਕ ਨਾ ਕੋਈ,
ਰੁੱਸ ਕੇ ਨਾ ਬੈਠੀ ਵੀਰ ਨਾ।
ਭੈਣਾਂ ਵਰਗਾ ਸਾਕ ਨਾ ਕੋਈ।
ਅਸੀਂ ਨਾਨਕੇ ਜਾਈਏ ਤੇਰੇ ਵਰਗੀ ਨੂੰ। ਚਾਵਾਂ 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 ਨੀ ਤੇਰੇ ਵਰਗੀ ਦਾ, ਮੈਂ ਨਾ ਲਵਾਂ ਪਰਛਾਵਾਂ ਨੀ ਤੇਰੇ ਵਰਗੀ ਦਾ, ਮੈਂ ਨਾ ਲਵਾਂ ਪਰਛਾਵਾਂ। ਚਾਵਾਂ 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 ਤੇਰੇ ਵਰਗੀ ਨੂੰ, ਕੂੜਾ ਸਿੱਟਣ ਲਾਵਣ ਤੇਰੇ ਵਰਗੀ ਨੂੰ, ਕੂੜਾ ਸਿੱਟਣ ਲਾਵਣ ਤੇਰੇ ਵਰਗੀ ਨੂੰ। ਦੀ ਆਂਦੀ ਸੀ ਆਊਗਾ ਨਾਨਕਾ ਮੇਲ ਕਦੋਂ ਦੀ ਆਂਦੀ ਸੀ, ਆਊਗਾ ਨਾਨਕਾ ਮੇਲ ਕਦੋਂ ਦੀ ਆਂਦੀ ਸੀ ਆਊ। ਮੈਂ ਜਾਇਆ ਨੀ ਜਿੱਥੇ ਪ੍ਰਭੂ ਜੰਮਿਆ ਜਾਇਆ, ਉੱਤੇ ਪੜਾ ਦੂੰ ਫੇਰ ਨੀ ਅੱਖੀਆਂ ਫੂਕ ਸਿੱਟੂ ਝਾਕ ਸਾਹਮਣੇ ਮੇਰੇ ਨੀ ਅੱਖੀਆਂ ਫੂਕ ਸਿੱਟੂ ਝਾਕ ਸਾਹਮਣੇ ਮੇਰੇ ਨੀ ਅੱਖੀਆਂ ਫੂਕ ਸਿੱਟੂ ਝਾਕ ਸਾਹਮਣੇ ਮੇਰੇ ਨੀ।
ਉਹ ਲਿਆ ਯਾਰ, ਹੈਲੋ,
ਕੁੜੀਏ ਬੋਲੀ ਪਾਈ ਤੂੰ ਤਾਂ ਕੁੜੀਏ ਬੋਲੀ ਪਾਈ, ਕਰਾਤੀ ਹਾਨੀ ਨੀ ਤੇਰੇ ਨਾਲੇ ਦੀ, ਪਾਦਾ ਬੋਕ ਦੇ ਗਾਨੀ ਨੀ ਤੇਰੇ ਨਾਲੇ ਦੀ, ਪਾਦਾ ਬੋਕ ਗਾਨੀ ਨੀ ਤੇਰੇ ਨਾਲੇ।
ਆਈਸਕ੍ਰੀਮ ਲਿਆ ਕੇ ਦੇ ਯਾਰ।
ਉਹ ਘੋੜਿਆਂ ਤੇ ਜਾਣਿਆ ਨਹੀਂ ਆਪਾਂ ਨੂੰ ਕੋਈ ਚੱਕਰ ਨਹੀਂ ਆਪਣਾ। ਉਹ ਘੋੜਿਆਂ ਤੇ ਜਾਣਾ ਆਊਗਾ ਤੇਰੇ ਹੇਠ ਤਾਂ ਬੱਕੀ ਨੀ ਵੀਰ ਮਰੇ ਨੂੰ ਕੰਟਾ ਕਰਾ ਦੂੰ, ਵੀਰ ਮਰੇ ਨੂੰ ਕੰਟਾ ਕਰਾ ਦੂੰ, ਤੈਨੂੰ ਕਰਾ ਦੂੰ ਸੱਕੀ ਨੀ ਮਿੰਤਾ ਕਰਦੇ ਦੀ ਦਾੜੀ ਹੋ ਗਈ ਪੱਕੀ ਨੀ ਮਿੰਤਾ ਕਰਦੇ ਦੀ, ਪੱਕੀ ਨੀ ਮਿੰਤਾ ਕਰਦੇ ਦੀ ਦਾੜੀ ਹੋ ਗਈ ਪੱਕੀ ਨੀ ਮਿੰਤਾ ਕਰਦੇ ਦੀ।
ਹਾਂ, ਸੋ ਸੈਲਫ ਡਰਾਈਵ ਕਰਕੇ ਜੱਟ ਇੰਨੀ ਰਾਤ ਇੰਨੀ ਟੁੱਟੀ ਪਈ ਚ ਆਈ ਗਿਆ ਤੇ ਅੱਧੀ ਰਾਤ ਨੂੰ ਆ ਸਾਡੀ ਰੋਜੀ ਹਾਏ ਪਰੇਡ।
ਬਸ।
ਉਹ ਅੱਧੀ ਰਾਤ ਨੂੰ ਇਹਨੂੰ ਪਤਾ ਨਹੀਂ ਕੀ ਦੱਸ ਗਿਆ। ਸੋ ਸੈਲਫ ਡਰਾਈਵ ਕੀਤੀ ਜੱਟ ਨੇ ਟੁੱਟੀ ਪਈ ਤੇ, ਜਮਾਂ ਟੁੱਟੀ ਤੇ ਇਹੋ ਜੀ ਤੇ ਰਾਤ ਤਿੰਨ ਵਾਰ ਬੰਦ ਕੀਤਾ।
ਸੋ ਉਹ ਅੰਕਲ ਕਿਵੇਂ ਹੋ? Famous uncle. Okay ਜੀ, ਚਲੋ ਓਕੇ। ਉਹ ਲੈ, ਸਾਡੇ ਘਰਦਿਆਂ ਨੇ ਵੀ ਬਾਹਰ ਖੋਲਤਾ ਮੇਰੇ ਵਾਸਤੇ। ਸੋ ਅੱਜ ਦਾ ਵਲੌਗ ਕਰਦੇ ਹਾਂ ਆਪਾਂ ਇੱਥੇ ਹੀ ਐਂਡ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ, ਇੱਕ ਨਵੀਂ ਘੈਂਟ ਚੀਜ਼ ਨਾਲ। ਸੋ ਉਮੀਦ ਆ ਤੁਹਾਨੂੰ ਵਲੌਗ ਚੰਗੇ ਲੱਗੇ ਹੋਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ। Bye bye guys. ਹੋ ਠੰਡ ਬੜੀ ਸੀ, ਇੱਕ ਤਾਂ ਆਈਸਕ੍ਰੀਮ ਖਾ ਲਈ, ਉੱਤੋਂ ਮੋਜੀਟੋ ਪੀ ਲਏ, ਠੰਡ ਹੀ ਲੱਗਣ ਦਾ ਸੀ। Bye bye. ਤੜਕੇ ਮੱਧ ਮੁਕਤਸਰੋਂ ਮੱਧੀਆਂ ਵਾਲੀ ਚ ਆਇਆ ਆ ਵੀ ਲਾਤੀ ਸੀ ਮੈਂ ਮੁਕਤਸਰੋਂ ਗਈ, ਗਰਮੀ ਇੰਨੀ ਪਈ ਸੀ, ਪਰ ਹੁਣ ਠੰਡ ਬਹੁਤ ਹੋ ਗਈ। Bye bye guys.